ਹਾਂਜੀ ਪਿੰਡ ਕਾਤਰ ਬੱਸ ਸਟੈਂਡ ਤੇ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਅਮਿਤ ਸ਼ਾਹ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਬੀਜੇਪੀ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਕਾਲੇ ਕਾਨੂੰਨ ਕੀਤੇ ਹੋਏ ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਕਾਲੇ ਕਾਨੂੰਨ ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਡੱਲੇਵਾਲ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਸਾਡੇ ਪੰਜਾਬ ਦੀ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ। ਫੂਕੋ ਜੀ ਨੂੰ।
ਚਲੋ ਇਹ ਭਰਾ ਜੀ, ਸਾਰੇ ਜਾਣੇ ਨੂੰ ਬੇਨਤੀ ਆ, ਅੱਜ ਆਪਾਂ ਪਿੰਡ ਵੱਲੋਂ ਇਹ ਕਰ ਰਹੇ ਆ ਪ੍ਰੋਗਰਾਮ, ਕਿਸੇ ਕੋਈ ਜਥੇਬੰਦੀ ਵੱਲੋਂ ਨਹੀਂ ਹੈਗਾ ਹਨਾ, ਵੀ ਸਾਰੇ ਪਿੰਡ ਵੱਲੋਂ ਆਪਾਂ ਸਾਰੇ ਪਿੰਡਾਂ ਦੇ ਵਿੱਚ ਅਮਿਤ ਸਾਹਿਬ ਦੇ ਪੁਤਲੇ ਫੂਕ ਰਹੇ ਨੇ। ਡੱਲੇਵਾਲ ਸਾਹਿਬ 42ਵਾਂ ਦਿਨ ਹੋ ਗਿਆ ਅੱਜ ਉਹਨਾਂ ਨੂੰ ਮਰਨ ਵਰਤ ਤੇ, 45ਵਾਂ ਦਿਨ ਹੋ ਗਿਆ ਮਰਨ ਵਰਤ ਤੇ ਬੈਠਿਆਂ ਨੂੰ, ਕਿਉਂਕਿ ਕਿਸੇ ਵੀ ਉਹਨਾਂ ਨੇ ਬੀਜੇਪੀ ਸਰਕਾਰ ਨੇ ਹੁਣ ਤੱਕ ਉਹਨਾਂ ਦੀ ਜਾ ਕੇ ਸਾਰ ਨਹੀਂ ਲਈ। ਉਹਦੇ ਕਰਕੇ ਅਸੀਂ ਅੱਜ ਸੋਚਿਆ ਸਾਰੇ ਆਪਾਂ ਸਾਰੇ ਕਿਸਾਨ ਆ, ਪਾਰਟੀ ਬਾਜ਼ੀਆਂ ਬਾਅਦ ਦੇ ਵਿੱਚ ਆਉਂਦੀਆਂ ਨੇ, ਪਹਿਲਾਂ ਕਿਸਾਨਾਂ ਦੇ ਪੁੱਤ ਆ ਨਾ ਵੀ ਪਹਿਲਾਂ ਆਪਾਂ ਵੀ ਅੱਜ ਮ- ਆਪਾਂ ਸਾਰੇ ਪਿੰਡਾਂ ਦੇ ਵਿੱਚ ਉਹਨਾਂ ਨੇ ਅੱਜ ਹੋਕਾ ਦਿੱਤਾ ਵੀ ਆਪਾਂ ਉਹਦੇ ਪਿੰਡਾਂ ਦੇ ਵਿੱਚ ਅਮਿਤ ਸ਼ਾਹ ਦਾ ਜਿਹੜਾ ਪੁਤਲਾ ਫੂਕ ਕੇ ਉੱਤੇ ਰੋਸ ਮੁਜ਼ਾਹਰਾ ਕੀਤਾ ਜਾਵੇ। ਤਾਂ ਕਰਕੇ ਆਪਾਂ ਸਾਰੇ ਇਕੱਠੇ ਹੋ ਕੇ ਅੱਜ ਆਪਾਂ ਅਮਿਤ ਸ਼ਾਹ ਦਾ ਰੋ- ਪੁਤਲਾ ਫੂਕ ਕੇ ਆਪਾਂ ਆਪਦੇ ਪਿੰਡ ਦੇ ਵਿੱਚ ਵੀ ਆਪਾਂ ਕਿਸਾਨ ਮਜ਼ਦੂਰ ਏਕਤਾ ਦਾ ਜਿਹੜਾ ਝੰਡਾ ਉਹਨੂੰ ਬੁਲੰਦ ਕਰ ਰਹੇ ਹਾਂ। ਇਹਦੇ ਨਾਲ ਹੀ ਦੋ ਨਾਅਰੇ ਆਪਾਂ ਫੇਰ ਲਾਵਾਂਗੇ। ਬੀਜੇਪੀ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਅਮਿਤ ਸ਼ਾਹ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ। ਲਾਓ ਜੀ ਅੱਗ ਨੂੰ, ਅੱਗ ਲੋ ਕਰਾਂ ਫੋਟੋ ਫਾਸਲਾ ਦਾ ਪਰੇ।
ਪਹਿਲਾਂ ਉਹ ਡੀਜ਼ਲ ਦਾ ਚਲਾਇਆ ਹੋਇਆ।
ਫੂਕਦੇ ਫੂਕਦੇ ਸਾਲੇ ਆਲੇ ਦੁਆਲੇ ਸਾਰਾ ਫੂਕਦੇ ਨੂੰ। ਇੱਕ ਸਿਰ ਤੇ ਲਾ, ਸਿਰ ਤੇ ਦੇ, ਸਿਰ ਤੇ ਲਾ ਸਾਲੇ ਦੇ, ਥੱਲੇ ਲਾ ਲੈ, ਸਿਰ ਤੇ ਲਾ ਸਾਲੇ ਦੇ, ਸਿਰ ਫੂਕਦੇ ਸਿਰ ਇਹਦਾ ਜਮਾ।
ਆ ਆ ਆ ਆ ਬਣਾ ਲਾ ਵੀਡੀਓ, ਬਣਾ ਲਾ ਮੜਾ ਜਿਹਾ ਇਹਦੀ ਬਣਾ ਹਨਾ।
ਸਿਰ ਤੇ ਲਾ ਅੱਗ।
ਸਿਰ ਚ ਕਾਗਜ਼ ਨੂੰ।
ਅਮਨ ਅਮਨ ਓਏ। ਹਾਂ
ਹੋਰ ਮਾਰ ਸਾਲੇ ਦੇ, ਹੋਰ ਮਾਰ, ਹੋਰ ਮਾਰ। ਅਰਖ ਗਿਆ ਗਿਆਨੀ, ਅਰਖ ਗਿਆ ਏ ਅਰਖ ਗਿਆ ਨਹੀਂ। ਹੋਰ ਛੱਟ ਗਿਆਨੀ, ਅਰਖ ਗਿਆ।
ਬਣਾ ਬਣਾ ਵੀਡੀਓ ਬਣਾ ਇੱਥੇ ਆਈ ਨਹੀਂ, ਆਈ ਨਹੀਂ ਗੱਲ ਬਣਦੀ, ਆਈ ਨਹੀਂ, ਆਈ ਨਹੀਂ ਬਣਦੀ।
ਤੂੰ ਬਣਾ ਕੇ ਬਣਾਉਣਾ ਇੱਥੇ। ਚਲੋ ਚਲੋ, ਮਚਾ ਦੇ, ਮਚਾ ਦੇ ਉੱਤੇ ਦਰ ਉੱਤੇ ਉੱਤੇ ਦਰ ਉੱਤੇ ਸਾਲੇ ਨੂੰ ਉੱਤੇ ਦਰ ਉੱਤੇ ਦਰ ਸਾਲੇ ਨੂੰ। ਲਾਜ ਪਾਤਾ ਭੋਗ ਦੇ ਵਧਾਈ ਬੱਸ ਸਟੈਂਡ ਕਾਤਰੋਂ ਵਿੱਚ।
ਤੰਗ ਕਰਿਆ ਇਹਨਾਂ ਨੇ।
ਓਏ ਉਰੇ ਰੇ ਵਧੀਆ।